ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਗਾਂ, ਮੱਝ, ਘੋੜੀ ਜਾਂ ਕੋਈ ਵੀ ਜਾਨਵਰ ਦੀ ਵੇਚਣ ਲਈ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਆ ਜਿਹੜਾ ਉਹ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ ਜੀ। ਜੀਵਨ ਮੇਰਾ ਨਾਂ ਤੇ ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ ਜੀ। ਦੋਸਤੋ, ਇੱਧਰ ਬਾਈ ਉਹਨਾਂ ਦੀ ਮੈਡੀਸਨ ਲਾਈ ਹੋਈ ਜਿਹੜੀ ਜਾਣੀ ਦੀ ਕੰਪਨੀ ਕਿਹੜੀ ਵੀਰੇ ਕੰਪਨੀ ਆਪਣੀ ਹੈ?
ਔਰੀਸੈਲ ਫਾਰਮਾ ਜੀ।
ਠੀਕ ਹੈ ਜੀ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਸਾਰੀ ਵੀ ਕਿਹੜੀ ਕਿਹੜੀ ਦਵਾਈ ਆ ਤੇ ਕਿੱਥੋਂ ਮਿਲੂਗੀ। ਹੋਰ ਬਾਈ ਕੀ ਹਾਲ ਆ ਜੀ?
ਬਹੁਤ ਵਧੀਆ ਬਾਈ ਜੀ, ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ ਹੋ?
ਵਧੀਆ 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 ਜੀ। ਤੇ ਪਹਿਲਾਂ ਤਾਂ ਬਾਈ ਆਪਣਾ ਨੰਬਰ ਜਿਹੜਾ ਸੰਪਰਕ ਕਰ ਸਕਣ ਦਰਸ਼ਕ ਹਨਾ।
ਆਪਣਾ ਫੋਨ ਨੰਬਰ ਹੈ ਜੀ 7837518887।
ਠੀਕ ਹੈ ਜੀ। ਤੇ ਆਪਾਂ ਨੂੰ ਇਹਦੇ ਬਾਰੇ ਦੱਸ ਦਿਓ ਮਾੜਾ ਦਵਾਈ ਬਾਰੇ ਵੀ।
ਬਾਈ ਜੀ, ਆਪਣੇ ਕੋਲੇ ਪਸ਼ੂਆਂ ਤੋਂ ਲੈ ਕੇ ਘੋੜਿਆਂ ਤੱਕ ਦੀ ਹਰ ਤਰ੍ਹਾਂ ਦੀ ਦਵਾਈ ਹੈ ਜੀ।
ਠੀਕ ਹੈ ਜੀ।
ਪਸ਼ੂਆਂ ਦੇ ਲਈ ਸਪੈਸ਼ਲੀ ਆਪਣਾ ਬਹੁਤ ਫੇਮਸ ਪ੍ਰੋਡਕਟ ਹੈ ਜੀ ਪੰਜੀਰੀ, ਜਿਹੜੇ ਪਸ਼ੂਆਂ 'ਚ ਦੁੱਧ ਘੱਟ ਹੈ ਜੀ, ਫੈਟ ਘੱਟ ਹੈ, ਐਸਐਨਐਫ ਘੱਟ ਹੈ ਜਾਂ ਪਸ਼ੂ ਕਮਜ਼ੋਰ ਹੁੰਦੇ ਜਾਂਦੇ ਆ, ਦੁੱਧ ਹੀ ਖਾਰ ਮੰਨਦੇ ਆ, ਉਹਦੇ ਲਈ ਹੈ ਜੀ। ਪਸ਼ੂਆਂ ਦਾ ਲੇਵਾ ਬਣਾਉਣ ਦੇ ਲਈ ਉੱਤਮ ਕੁਆਲਿਟੀ ਦੀ ਆਪਣੇ ਕੋਲ ਬਾਈ ਡੈਮ ਐਚ ਹੈ ਜੀ। ਡੈਮ ਐਚ ਗੋਲਡ ਹੈ ਜਿਹੜਾ ਸਭ ਤੋਂ ਜ਼ਿਆਦਾ ਵਿਟਾਮਿਨ ਐਚ ਆਪਾਂ ਦਿੱਤਾ ਹੋਇਆ ਜੀ।
ਠੀਕ ਹੈ।
ਬਾਕੀ ਘੋੜਿਆਂ ਦੇ ਵਿੱਚ ਬਾਈ ਛੋਟੇ ਬੱਚਿਆਂ ਦੀ ਗਰੋਥ ਲਈ ਬੜਾ ਕਿਫਾਇਤੀ ਪ੍ਰੋਡਕਟ ਆਪਣਾ ਫੋਲ ਬੂਸਟ ਹੈ ਜੀ। 10 ਦਿਨ ਦੇ ਬੱਚੇ ਤੋਂ ਸ਼ੁਰੂ ਕਰ ਸਕਦੇ ਹੋ, ਕੱਦ ਕਾਠ ਵਜਨ ਵਧਾਊਗਾ ਜੀ ਬੱਚੇ ਦਾ। 1 ਸਾਲ ਦੇ ਬੱਚੇ ਤੱਕ ਤੁਸੀਂ ਦੇ ਸਕਦੇ ਹੋ। ਅੱਧਾ ਕਿਲੋ ਤੋਂ ਲੈ ਕੇ ਕਿਲੋ ਦੀ ਪੈਕਿੰਗ ਹੈ। 1 ਮਹੀਨੇ 10 ਦਿਨ ਦੇ ਬੱਚੇ ਨੂੰ ਸਿਰਫ 5 ਗ੍ਰਾਮ ਡੋਜ਼ ਹੈ ਜੀ ਇਹਦੀ।
ਠੀਕ ਹੈ ਜੀ।
ਇਹ ਜਿੱਥੇ ਕੱਦ ਕਾਠ ਵਜਨ ਵਧਾਊਗਾ, ਸਰੀਰ ਨੂੰ ਮਜ਼ਬੂਤ ਰੱਖਦਾ ਜੀ। ਇਹਦੇ ਨਾਲ ਨਾਲ ਜੀ ਆਪਣਾ ਹਾਈਂਡ ਜਾਈਮ ਆਉਂਦਾ ਜੀ ਪ੍ਰੋਡਕਟ, ਜਿਹੜੇ ਵੀ ਘੋੜਿਆਂ ਨੂੰ ਲਗਾਤਾਰ ਮੋਕ ਲੱਗੀ ਰਹਿੰਦੀ ਹੈ ਜਾਂ ਬਾਰੀ-ਬਾਰੀ ਮੋਕ ਲੱਗਦੀ ਹੈ, ਹਾਜ਼ਮਾ ਖਰਾਬ ਹੋ ਜਾਂਦਾ, ਹਾਜ਼ਮਾ ਦਰੁਸਤ ਨਹੀਂ ਰਹਿੰਦਾ, ਖਾਦਾ ਪੀਤਾ ਨਹੀਂ ਲੱਗਦਾ, ਉਹਦੇ ਲਈ ਆਪਣੇ ਕੋਲੇ ਹੈਂਡ ਜਾਮ ਹੈ ਜੀ।
ਠੀਕ ਹੈ।
ਘੋੜਿਆਂ ਦੇ ਵਿੱਚ ਚਮਕ ਦੇ ਲਈ, ਹਮੇਸ਼ਾ ਚਮਕਦੇ ਰੱਖਣ ਦੇ ਲਈ ਆਪਣੇ ਕੋਲ ਬਰੀਡਰ ਐਚ ਹੈ ਜੀ, ਮਲਟੀਵਿਟਾਮਿਨ ਹੈ, ਓਮੇਗਾ 3 ਤੇ ਓਮੇਗਾ 6 ਫੈਟੀ ਐਸਿਡ ਦੇ ਨਾਲ ਜੀ, ਬਾਇਓਟਿਨ ਦੇ ਨਾਲ, ਜਿਹੜਾ 1 ਲੀਟਰ ਤੋਂ ਲੈ ਕੇ 5 ਲੀਟਰ ਤੱਕ ਆਪਣਾ ਅਵੇਲੇਬਲ ਹੈ ਜੀ। ਛੋਟੀ ਉਮਰ ਤੋਂ ਤੁਸੀਂ 10 ਦਿਨ ਦੇ ਬੱਚੇ ਤੋਂ ਲੈ ਕੇ ਜਿਹੜੇ ਮਰਜ਼ੀ ਘੋੜੇ ਨੂੰ ਦੇ ਸਕਦੇ ਹੋ। ਜਿਹੜੀਆਂ ਘੋੜੀਆਂ ਆਪਣੀਆਂ ਬਾਈ ਹੀਟ 'ਚ ਨਹੀਂ ਆਉਂਦੀਆਂ, ਉਹਦੇ ਲਈ ਆਪਣੇ ਕੋਲ ਸਪੈਸ਼ਲ ਫਾਰਮੂਲਾ ਜੀ। ਤੇ ਬਹੁਤ ਸਾਰੇ ਆਪਣੇ ਕੋਲ ਅਣਗਿਣਤੀ ਰਿਜ਼ਲਟ ਨੇ, ਜਿਹੜੀਆਂ ਫਾਰਮਰ ਕਹਿੰਦੇ ਸਾਡੀ ਘੋੜੀ ਅਸੀਂ ਕਈ ਵਾਰੀ ਮੇਟ ਕਰਾ ਲਈ ਤੇ ਸਾਡੀ ਘੋੜੀ ਹੀਟ 'ਚ ਨਹੀਂ ਆਉਂਦੀ।
ਠੀਕ ਹੈ।
ਜਾਂ ਫਿਰ ਬਹੁਤ ਵਾਰੀ ਮੇਟ ਕਰਾਉਣ ਤੋਂ ਬਾਅਦ ਵੀ ਘੋੜੀ ਗੱਭਣ ਨਹੀਂ ਰਹਿੰਦੀ, ਉਹਦੇ ਲਈ ਆਪਣਾ ਪ੍ਰੋਡਕਟ ਹੈ ਜੀ ਫਰਟੀਮੇਅਰ ਬਾਈ।
ਠੀਕ ਹੈ ਜੀ।
ਬਹੁਤ ਦਮਦਾਰ ਪ੍ਰੋਡਕਟ ਹੈ। ਸਿਰਫ ਤੁਸੀਂ ਇੱਕੋ ਹੀ ਪ੍ਰੋਡਕਟ ਜਿਹੜਾ ਦੇਣਾ ਹੈ ਫਰਟੀਮੇਅਰ ਜੀ। ਤੁਸੀਂ ਯੂਜ਼ ਕੀਤਾ ਜੀ। ਆ ਬਾਈ ਆਪਣੇ ਖੜੇ ਆ, ਬਾਈ ਆਪਣੇ ਕੁਦਰਤੀ ਕੋਲੇ ਹੀ ਆ ਗਏ ਜੀ।
ਠੀਕ ਹੈ। ਕਿਹੜਾ ਪਿੰਡ ਬਾਈ ਤੁਹਾਡਾ?
ਇਹ ਸਾਡਾ ਜੀ ਗੰਗਾ ਨਗਰ ਜ਼ਿਲ੍ਹਾ ਜੀ।
ਗੰਗਾ ਨਗਰ ਜ਼ਿਲ੍ਹਾ। ਠੀਕ ਹੈ।
ਕੀ ਸਮੱਸਿਆ ਸੀ ਤੁਹਾਡੀ ਘੋੜੀ ਨੂੰ ਬਾਈ?
ਇੱਕ ਮਿੰਟ ਵੀਰੇ, ਇੱਕ ਮਿੰਟ।
ਨਹੀਂ ਪੂਰਾ ਕਰਦੀ ਜੀ ਡਿਵੈਲਪ।
ਹਾਂ ਹਾਂ, ਦੱਸਿਓ ਵੀਰੇ।
ਬੱਚਾ ਡਿਵੈਲਪ ਨਹੀਂ ਕਰਦੀ?
ਹਾਂਜੀ, ਹੁਣ ਤੋਂ 4 ਮਹੀਨੇ ਦੀ ਗੱਭਣ।
4 ਮਹੀਨੇ ਦੀ ਗੱਭਣ।
4 ਮਹੀਨੇ ਦੇ ਗੱਭਣ।
ਹਾਂਜੀ।
ਦੇਖੋ, ਤੁਸੀਂ ਵੀਡੀਓ ਬਣਾ ਰਹੇ ਸੀ ਬਾਈ, ਕੁਦਰਤੀ ਬਾਈ ਹੁਣੀ ਆ ਗਏ ਆਪਣੇ ਕੋਲ ਲੰਘੇ ਜਾਂਦੇ।
ਹਾਂਜੀ, ਇਹ ਪ੍ਰੋਡਕਟ ਅਸੀਂ ਯੂਜ਼ ਕੀਤਾ ਜੀ ਖੁਦ।
ਹਾਂਜੀ।
ਹਾਂ, ਦੱਸਿਓ।
ਖੁਦ ਯੂਜ਼ ਕੀਤਾ ਸੀ ਇਹ ਪ੍ਰੋਡਕਟ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੋ ਫਰਟੀਮੇਅਰ ਬਾਈ ਤੁਸੀਂ ਇਹਦੇ ਰਿਜ਼ਲਟ ਦੇਖ ਹੀ ਚੁੱਕੇ ਹੋ। ਕੁਦਰਤੀ ਬਾਈ ਲੰਘੇ ਜਾਂਦੇ ਆਪਣੀ ਸਟਾਲ ਤੇ ਖੜੇ ਸੀ, ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਆਹ ਰਿਜ਼ਲਟ ਆਏ ਹੋਏ ਆ ਜੀ। ਪੈਰਾਂ ਦੀ ਸਮੱਸਿਆ ਘੋੜਿਆਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਬਾਈ, ਕਿਉਂਕਿ ਜੇ ਪੈਰ ਮਜ਼ਬੂਤ ਰਹਿਣਗੇ, ਘੋੜੇ ਦੇ ਸੁੰਬ ਮਜ਼ਬੂਤ ਰਹਿਣਗੇ, ਫੇਰ ਹੀ ਘੋੜੇ ਦੀ ਮਜ਼ਬੂਤੀ ਹੈ। ਜਿਵੇਂ ਸਿਆਣੇ ਕਹਿੰਦੇ ਆ, ਧੰਨਵਾਦ ਬਾਈ ਜੀ, ਜਿਵੇਂ ਸਿਆਣੇ ਕਹਿੰਦੇ ਜੇ ਨਿਉ ਮਜ਼ਬੂਤ ਹੋਊਗੀ ਤਾਂ ਬਿਲਡਿੰਗ ਮਜ਼ਬੂਤ ਰਹੂਗੀ, ਉਹਦੇ ਲਈ ਬਾਈ ਜੀ ਆਪਣਾ ਬਾਇਓ ਹੂਫ ਹੈ ਜੀ।
ਠੀਕ ਹੈ।
ਬਾਇਓ ਹੂਫ ਆਪਣਾ 750 ਗ੍ਰਾਮ ਤੋਂ ਲੈ ਕੇ 2 ਕਿਲੋ, 5 ਕਿਲੋ ਤੱਕ ਦੀ ਪੈਕਿੰਗ ਹੈ ਜੀ।
ਠੀਕ ਹੈ।
ਤੁਸੀਂ 2 ਮਹੀਨਿਆਂ ਦੇ ਬੱਚੇ ਨੂੰ ਸ਼ੁਰੂ ਕਰ ਸਕਦੇ ਹੋ 10 ਤੋਂ 15 ਗ੍ਰਾਮ, ਵੱਡੇ ਘੋੜੇ ਲਈ 50 ਗ੍ਰਾਮ।
ਠੀਕ ਹੈ।
ਜਿਹੜੇ ਘੋੜਿਆਂ ਦੇ ਨਹੁੰ ਸੁੱਕ ਜਾਂਦੇ ਆ, ਨਹੁੰਆਂ ਦੇ ਵਿੱਚ ਗਰੋਥ ਨਹੀਂ ਹੈਗੀ, ਨਹੁੰ ਪਾਟਣ ਲੱਗ ਜਾਂਦੇ ਆ, ਹੱਡੀਆਂ ਦੀ ਕੋਈ ਸਮੱਸਿਆ ਹੈਗੀ ਆ, ਲੈਮੀਨੇਟ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਆਪਣਾ ਬਾਇਓਹੂਫ ਹੈ ਜੀ, ਜਿਹੜਾ ਆਰਗੈਨਿਕ ਮਿਨਰਲ ਦੇ ਨਾਲ ਤਿਆਰ ਕੀਤਾ ਜੀ।
ਠੀਕ ਹੈ।
ਰੈਗੂਲਰ ਬੇਸਿਸ ਤੇ ਦਿੱਤਾ ਜਾਣ ਵਾਲਾ ਪ੍ਰੋਡਕਟ ਹੈ ਜੀ ਆਪਣਾ ਬਾਈ ਜੀ ਸਟੱਡ ਬੂਨ ਹੈ।
ਠੀਕ ਹੈ।
ਸਟੱਡ ਬੂਨ ਬਾਈ ਕਿਲੋ ਤੋਂ ਲੈ ਕੇ 5 ਕਿਲੋ, 10 ਕਿਲੋ, 20 ਕਿਲੋ ਤੱਕ ਦੀ ਪੈਕਿੰਗ ਆ, ਆਰਗੈਨਿਕ ਮਿਨਰਲ ਨਾਲ ਤਿਆਰ ਕੀਤਾ ਹੋਇਆ ਪ੍ਰੋਡਕਟ ਹੈ ਜੀ।
ਠੀਕ ਹੈ।
ਹਰ ਘੋੜੇ ਨੂੰ ਤੁਸੀਂ ਦੇ ਸਕਦੇ ਹੋ, ਗੱਭਣ ਘੋੜੀ ਨੂੰ ਦੇ ਸਕਦੇ ਹੋ ਬਾਈ। ਬਰੀਡਰ ਚ ਬਾਰੇ ਤੁਹਾਨੂੰ ਪਹਿਲਾਂ ਹੀ ਦੱਸਤਾ ਬਾਈ, ਬਹੁਤ ਕਿਫਾਇਤੀ ਪ੍ਰੋਡਕਟ ਹੈ, ਸ਼ਹਿਦ ਜਿੰਨਾ ਗਾੜਾ ਪ੍ਰੋਡਕਟ ਹੈ ਜੀ।
ਠੀਕ ਹੈ।
ਗਰੋਥ ਦੇ ਨਾਲ ਨਾਲ ਇਹ ਛੋਟੇ ਬੱਚੇ ਜਿਹੜੇ ਬਿਲਕੁਲ, ਕਈ ਘੋੜੀਆਂ ਦੇ ਥੱਲੇ ਦੁੱਧ ਘੱਟ ਹੁੰਦਾ ਬਾਈ ਜੀ, ਉਹ ਬੱਚੇ ਅਕਸਰ ਕਮਜ਼ੋਰ ਰਹਿ ਜਾਂਦੇ ਆ, ਜਾਂ ਫਿਰ ਕਿਸੇ ਕਾਰਨ ਕਰਕੇ ਘੋੜੀ ਨੂੰ ਪੂਰੀ ਖੁਰਾਕ ਨਹੀਂ ਮਿਲੀ, ਬੱਚਾ ਕਮਜ਼ੋਰ ਪੈਦਾ ਹੋਇਆ।
ਹਾਂਜੀ,
ਤੁਸੀਂ ਇਹ ਪ੍ਰੋਡਕਟ ਆਪਣਾ ਫੋਲ ਬੂਸਟ ਅਜਮਾ ਕੇ ਦੇਖਿਓ। ਬਹੁਤ ਤਕੜੇ ਤਕੜੇ ਘੋੜਾ ਪਾਲਕ ਵੀਰਾਂ ਨੇ ਆਪਣਾ ਫੋਲ ਬੂਸਟ ਪਾਇਆ ਸੀ ਤੇ ਬਹੁਤ ਸ਼ਾਨਦਾਰ ਰਿਜ਼ਲਟ ਮਿਲੇ ਨੇ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਜਾਣਕਾਰੀ ਘੋੜਿਆਂ ਸੰਬੰਧੀ, ਮੱਝਾਂ ਗਾਵਾਂ ਸੰਬੰਧੀ ਚਾਹੀਦੀ ਹੋਈ, ਤੁਸੀਂ 78375 18887 ਤੇ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਆਪਣੀ ਕੰਪਨੀ ਔਰੀਸੈਲ ਫਾਰਮ ਹੈ ਜੀ, ਹੈੱਡਕੁਆਟਰ ਸ਼੍ਰੀ ਮੁਕਤਸਰ ਸਾਹਿਬ ਹੈ। ਪੂਰੇ ਪੰਜਾਬ 'ਚ ਆਪਣੇ ਪ੍ਰੋਡਕਟ ਅਵੇਲੇਬਲ ਹੈ ਤੇ ਥਰੂ ਆਫ ਇੰਡੀਆ ਜਿੱਥੇ ਵੀ ਤੁਹਾਨੂੰ ਸਾਡੇ ਪ੍ਰੋਡਕਟ ਦੀ ਲੋੜ ਹੈ, ਅਸੀਂ ਤੁਹਾਨੂੰ ਬਾਏ ਆਨਲਾਈਨ ਉੱਥੇ ਪਹੁੰਚਦਾ ਕਰ ਦਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡੀ
ਇੱਕ ਵੀਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਘੋੜੀ ਦੱਸਿਆ ਨਾ, ਘੋੜੀ ਦੇ ਵਿੱਚ ਗੱਭਣ ਨਹੀਂ ਰਹਿੰਦੀ ਹੈ ਨਾ?
ਹਾਂਜੀ ਬਾਈ।
ਜਿਵੇਂ ਕੋਈ ਗਾਈਆਂ ਮੱਝਾਂ ਦੇ ਵਿੱਚ ਕੋਈ ਪ੍ਰੋਡਕਟ ਆਪਣਾ ਇਹੋ ਜਿਹਾ ਹੋਵੇ?
ਬਾਈ ਜੀ ਬਿਲਕੁਲ ਹੈਗਾ ਜੀ।
ਮੱਝ ਗੱਭਣ ਨਹੀਂ ਰਹਿੰਦੀ।
ਸਪੈਸ਼ਲੀ ਪ੍ਰੋਡਕਟ ਹੈ ਬਾਈ ਜੀ ਆਪਣਾ, ਗਰੋਥ ਸਪੀਡ ਆਉਂਦਾ, ਇਹ ਕੱਟੀਆਂ ਬੱਚੀਆਂ ਦੀ ਗਰੋਥ ਦੇ ਲਈ ਹੈ ਜੀ।
ਠੀਕ ਹੈ, ਸਹੀ ਹੈ।
ਜਿੱਥੇ ਤੁਸੀਂ 2 ਮਹੀਨਿਆਂ ਦਾ ਬੱਚਾ ਹੈਗਾ ਜੀ, 10 ਤੋਂ 15 ਗ੍ਰਾਮ ਸ਼ੁਰੂ ਕਰੋ।
ਠੀਕ ਹੈ।
ਬੱਚੀ ਦਾ, ਕੱਟੀ ਦਾ ਕੱਦ ਕਾਠ ਵਜਨ ਵਧਾਊਗਾ, ਉਹਦੀ ਗਰੋਥ ਪ੍ਰੋਪਰ ਕਰੂ ਤੇ ਛੋਟੀ ਉਮਰ 'ਚ ਸੂਆ ਦੇਣ ਦੇ ਲਈ ਤਿਆਰ ਹੋ ਜਾਊਗਾ।
ਠੀਕ ਹੈ।
ਜਿਹੜੀਆਂ ਮੱਝਾਂ ਗਾਵਾਂ ਹੀਟ 'ਚ ਨਹੀਂ ਆਉਂਦੀਆਂ ਜਾਂ ਗੱਭਣ ਨਹੀਂ ਰਹਿੰਦੀਆਂ, ਉੱਥੇ ਤੁਸੀਂ 50 ਗ੍ਰਾਮ ਗਰੋਥ ਸਪੀਡ ਦੇ ਸਕਦੇ ਹੋ। ਇਹਦੇ ਨਾਲ ਆਪਣਾ ਰੈੱਡ ਫੌਸ ਦੇਣਾ ਜੀ ਤੁਸੀਂ।
ਠੀਕ ਹੈ।
50 ਗ੍ਰਾਮ ਬਾਈ, 50 ਗ੍ਰਾਮ ਗਰੋਥ ਸਪੀਡ, 50 ਗ੍ਰਾਮ ਰੈੱਡ ਫੌਸ ਦਿਓ ਜੀ। ਜਿਹੜੀ ਆਪਣੀ ਮੱਝ ਗਾਂ ਪ੍ਰੋਪਰ ਹੀਟ ਤੇ ਆਊਗੀ। ਟੀਕਾ ਭਰਾਉਣ ਜਾਂ ਸਾਹਨ ਤੋਂ ਨਵੀਂ ਕਰਾਉਣ ਤੋਂ ਬਾਅਦ ਤੁਸੀਂ ਦੋ ਪਾਊਚ ਆਪਣੇ ਸਟੇ ਪ੍ਰੋਜਨ ਦੇ ਦੇਣੇ ਆ, ਆਯੁਰਵੈਦਿਕ ਪ੍ਰੋਡਕਟ ਹੈ ਬਾਈ।
ਠੀਕ ਹੈ।
ਦੋ ਪਾਊਚ ਇਹਦੇ 50-50 ਗ੍ਰਾਮ ਦੇ ਤੁਸੀਂ ਘੋੜੀ ਨੂੰ, ਮੱਝ ਨੂੰ ਜਾਂ ਗਾਂ ਨੂੰ ਨਵੀਂ ਕਰਾਉਣ ਸਾਰ ਦੇ ਸਕਦੇ ਹੋ। ਦੋ ਪਾਊਚ ਅਗਲੇ ਦਿਨ, 3-4 ਦਿਨ ਲਗਾਤਾਰ ਦੋ ਦੋ ਪਾਊਚ ਦੇ ਦਿਓ, ਪਸ਼ੂ ਗੱਭਣ ਰਹੂਗਾ। ਦੂਜੀ ਗੱਲ, ਜਿਹੜੇ ਪਸ਼ੂਆਂ ਦੇ ਵਿੱਚ ਚਾਹੇ ਘੋੜੀ ਹੈ ਚਾਹੇ ਮੱਝ ਗਾਂ, ਜਿਨ੍ਹਾਂ 'ਚ ਬੱਚਾ ਸਿੱਟਣ ਦੀ ਕੋਈ ਸਮੱਸਿਆ ਆਉਂਦੀ ਹੈ, ਉਹਦੇ ਲਈ ਸਟੇ ਪ੍ਰੋਜਨ ਇੱਕ ਬਹੁਤ ਵਧੀਆ ਪ੍ਰੋਡਕਟ ਹੈ ਆਪਣਾ, 250 ਗ੍ਰਾਮ, ਅੱਧਾ ਕਿਲੋ, ਕਿਲੋ 'ਚ ਅਵੇਲੇਬਲ ਹੈ ਜੀ। ਟੋਟਲੀ ਹਰਬਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜਿਹੜੇ ਪਸ਼ੂ ਨੂੰ ਭਾਰ ਪੈਂਦਾ, ਸੂਣ ਤੋਂ ਪਹਿਲਾਂ ਜਾਂ ਬਾਅਦ 'ਚ ਭਾਰ ਪੈਂਦਾ, ਉੱਥੇ 50 ਗ੍ਰਾਮ ਸਟੇ ਪ੍ਰੋਜਨ 100 ਗ੍ਰਾਮ ਬੇਸਨ 'ਚ ਮਿਲਾ ਕੇ ਸਰੋਂ ਦੇ ਤੇਲ ਨਾਲ ਪੇੜਾ ਬਣਾ ਕੇ ਦੇ ਸਕਦੇ ਹੋ ਤੇ ਪਸ਼ੂ ਬੱਚਾ ਵੀ ਨਹੀਂ ਸਿੱਟਣਗੇ ਬਾਈ।
ਠੀਕ ਹੈ ਜੀ।
ਇੱਕ ਘੋੜਿਆਂ ਦੇ ਵਿੱਚ ਸਮੱਸਿਆ ਹੁੰਦੀ ਹੈ ਬਈ ਅਕਸਰ ਖੂਨ ਦੀ ਕਮੀ ਬਹੁਤ ਵੱਡੀ ਪ੍ਰੋਬਲਮ ਹੈ।
ਠੀਕ ਹੈ।
ਮੱਝਾਂ ਗਾਵਾਂ 'ਚ, ਕੱਟੇ ਬੱਚੀਆਂ ਦੇ ਵਿੱਚ, ਘੋੜਿਆਂ ਦੇ ਵਿੱਚ ਖੂਨ ਦੀ ਕਮੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਜੀ। ਖੂਨ ਦੀ ਕਮੀ ਨੂੰ ਦੂਰ ਕਰਨ ਦੇ ਲਈ ਜੀ ਆਪਣਾ ਵੈਟ ਬਲੱਡ ਪ੍ਰੋਡਕਟ ਆਉਂਦਾ ਜੀ।
ਠੀਕ ਹੈ।
ਬਹੁਤ ਫੇਮਸ ਪ੍ਰੋਡਕਟ ਹੈ ਬਈ। ਜਿਹੜੇ ਘੋੜੇ, ਘੋੜੀਆਂ, ਮੱਝਾਂ, ਗਾਵਾਂ ਜਾਂ ਬੱਚੇ ਬਿਲਕੁਲ ਕਮਜ਼ੋਰ ਹੈ, ਖਾਸ ਕਰਕੇ ਖੂਨ ਦੀ ਕਮੀ ਹੁੰਦੀ ਹੈ ਜੀ, ਉੱਥੇ ਤੁਸੀਂ ਬੱਚੇ ਨੂੰ 10 ml ਤੋਂ ਲੈ ਕੇ ਵੱਡੇ ਜਾਨਵਰ ਨੂੰ 50 ml ਤੱਕ ਦੇ ਸਕਦੇ ਹੋ ਵੈਟ ਬਲੱਡ ਜੀ।
ਖੂਨ ਦੀ ਕਮੀ ਨੂੰ ਪੂਰਾ ਕਰੂਗਾ ਤੇ ਪਸ਼ੂ ਨੂੰ ਤੰਦਰੁਸਤ ਰੱਖੂਗਾ।
ਠੀਕ ਹੈ ਜੀ।
ਜਿਹੜੇ ਭਰਾ ਤੁਹਾਡੀ ਵੀਡੀਓ ਰਾਹੀਂ ਸਾਨੂੰ ਦੇਖ ਰਹੇ ਨੇ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਬਾਈ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਧੰਨਵਾਦ ਜੀ। ਕਰ ਲਿਓ ਦੋਸਤੋ ਸੰਪਰਕ, ਬਾਈ ਨੇ ਨੰਬਰ ਵੀ ਦੱਸਤਾ ਤੁਹਾਨੂੰ ਤੇ ਹੈੱਡਕੁਆਟਰ ਮੁਕਤਸਰ ਸਾਹਿਬ ਹੈ ਨਾ ਜੀ?
ਜੀ ਬਿਲਕੁਲ।
ਠੀਕ ਹੈ ਬਾਈ, ਹੁਣੇ ਜਿਹੜੀਆਂ ਦਵਾਈਆਂ ਤੁਹਾਨੂੰ ਘਰੇ ਬੈਠੇ ਨੂੰ ਵੀ ਪਹੁੰਚਾ ਦੇਣਗੇ। ਠੀਕ ਹੈ, ਧੰਨਵਾਦ ਦੋਸਤੋ।